ਕਿਵੇਂ ਇਹ ਬੰਦੇ ਮਿਹਨਤ ਕਰ ਕਰਕੇ 40 ਪਿੰਡਾਂ ਨੂੰ ਬਚਾਈ ਬੈਠੇ ਆ। 40 ਪਿੰਡਾਂ 'ਚ ਪਾਣੀ ਵੜਨ ਤੋਂ ਇਹ ਬੰਨ ਨੇ ਰੋਕਿਆ ਹੋਇਆ। ਲੋਕ ਲੱਗੇ ਹੋਏ ਆ ਲਗਾਤਾਰ ਆਪਦੇ ਘਰਾਂ ਨੂੰ, ਆਪਦੇ ਪਿੰਡਾਂ ਨੂੰ, ਆਪਦੀਆਂ ਜ਼ਮੀਨਾਂ ਨੂੰ ਬਚਾਉਣ। ਵੀਰੇ, ਇੱਥੋਂ ਦਰਿਆ ਕਿੰਨੀ ਦੂਰ ਆ?
ਇੱਥੋਂ 4 ਕਿਲੋਮੀਟਰ ਆ ਜੀ ਦਰਿਆ, ਜਿਹੜਾ ਬਿਆਸ ਦਰਿਆ ਵੀ 4 ਕਿਲੋਮੀਟਰ ਆ ਤੇ 4 ਕਿਲੋਮੀਟਰ ਹੀ ਸਤਲੁਜ ਦਰਿਆ ਵਾ।
ਜਦੋਂ ਸਰਕਾਰਾਂ ਨੇ ਕੁਝ ਕੀਤਾ ਹੀ ਨਹੀਂ, ਆ ਬੰਨ ਸਾਰਾ ਹੀ ਧੁੱਸੀ ਬੰਨ ਪੂਰਾ ਦਾ ਪੂਰਾ ਕਰਾਏਗਾ। ਜਦੋਂ ਮੈਂ Sultanpur Lodhi ਤੋਂ ਚੱਲਿਆ ਨਾ, ਤੇ ਦੋ ਟਿੱਪਰ ਰਸਤੇ 'ਚ ਵੀ ਡਿੱਗੇ ਆ, ਜਿਹੜੇ ਵਿਚਾਰੇ ਕੀ ਹੈਲਪ ਵਾਸਤੇ ਆਉਣ ਡੇ ਆ ਤੇ ਉਹਨਾਂ ਦਾ ਖੁਦ ਨੁਕਸਾਨ ਹੋਣ ਡਿਆ।
ਤੇ ਖੇਤਾਂ 'ਚੋਂ ਮੋਟਰਾਂ ਵੀ ਯਾਰ ਜਿਵੇਂ ਇਹਨਾਂ ਦੀਆਂ ਅੱਧ ਅੱਧ ਡੁੱਬੀਆਂ ਪਈਆਂ, ਅੱਧ ਤਾਂ ਤੁਹਾਡੀਆਂ ਇੱਥੇ
ਇਹ ਜੀ ਸ਼ਾਮ ਤੱਕ ਸਾਰੀਆਂ ਜਿਹੜੀਆਂ ਮੋਟਰਾਂ ਵਾ ਜੀ, ਇਹ ਸ਼ਾਮ ਤੱਕ 2 ਤੋਂ 3 ਘੰਟੇ ਤੱਕ ਮੋਟਰਾਂ ਸਾਰੀਆਂ ਜੀ, ਇਹ ਜਿੰਨੇ ਵੀ ਘਰ ਆ ਚਾਹੇ ਮੋਟਰਾਂ ਵਾ, ਇਹ ਸਾਰੀਆਂ ਡੁੱਬ ਜਾਣੀਆਂ ਜੀ।
ਅਸੀਂ ਧੰਨਵਾਦ ਕਰਦੇ ਹਾਂ ਜੀ ਰਾਣਾ ਇੰਦਰ ਪ੍ਰਤਾਪ ਸਿੰਘ MLA ਦਾ ਜੀ, ਜਿਨ੍ਹਾਂ ਨੇ ਪਰਸੋਂ ਆਣ ਕੇ ਸਾਡੀ ਨਗਰਾਂ ਨਾਲ ਗੱਲਬਾਤ ਕਰਕੇ ਤੇ ਆ ਮਿੱਟੀ ਦੇ ਜਿਹੜੇ ਟਿੱਪਰ ਆ ਜਿਹੜੇ ਚੱਲ ਰਹੇ ਆ ਜੀ, ਟਰਾਲੀਆਂ ਜਿਹੜੀਆਂ ਸਾਡੀਆਂ ਨਗਰ ਵਾਸੀਆਂ ਦੀਆਂ ਜੀ, ਹੁਣ ਤੱਕ ਸਾਨੂੰ ਉਹ ਘੱਟ ਤੋਂ ਘੱਟ 25-26 ਟਿੱਪਰ ਜਿਹੜੇ ਆ ਸਾਡੇ ਆ ਚੁੱਕੇ ਅੱਜ।
ਪਾਣੀ ਆਇਆ ਦੇਖਿਆ ਤੁਸੀਂ ਇੱਧਰੋਂ ਕਦੇ ਜ਼ਿੰਦਗੀ 'ਚ ਇੱਥੇ ਉਰਲੇ ਪਾਸੇ ਨੂੰ?
ਇਹ ਇੱਧਰ ਤਾਂ ਆਉਂਦਾ ਹੀ ਆਉਂਦਾ ਜੀ ਹਰ ਸਾਲ। ਇਹ ਦਰਿਆਈ ਏਰੀਆ ਵਾ। ਇੱਥੇ ਪਹਿਲਾਂ 19 ਚ ਆਇਆ, ਉਦੋਂ ਵੀ ਬੰਨ੍ਹ ਟੁੱਟ ਗਿਆ ਸੀ, ਫਿਰ 23 ਚ ਆਇਆ, ਹੁਣ ਐਰਕੀ 25 ਚ ਵੀ ਆ ਗਿਆ।
ਇਹ ਹੋਇਆ
ਸੁਲਤਾਨਪੁਰ ਤੱਕ 40-45 ਹੋਣਗੇ ਜੀ। ਹਾਂ, ਸੁਲਤਾਨਪੁਰ ਤੱਕ ਜਾਣਾ, Sultanpur Lodhi ਤੱਕ ਪਾਣੀ ਹੈ, ਜੇ ਟੁੱਟ ਜਾ ਤੁਸੀਂ ਬੰਦ।
ਜਿਹੜੇ ਚ ਹੁਣ ਲੰਘ ਗਏ ਤਾਂ ਕਿੱਥੋਂ ਕਾਮਯਾਬ ਹੋ ਜੂ? ਇਹ ਤਾਂ ਕਣਕ ਬੀਜੀ ਜਾਵੇ ਇੰਨਾ ਬਹੁਤ।
ਕਣਕ ਵੀ ਨਹੀਂ ਬੀਜ ਹੋਣੀ ਜੀ ਇੱਦਾਂ।
ਇਹ ਉਤਰਨਾ ਨਹੀਂਗਾ ਪਾਣੀ।
ਨਾ ਉਤਰਨਾ ਕਿੱਥੋਂ, ਗਾੜੀਆਂ ਦਰਿਆ ਦਾ ਗਾੜੀਆਂ ਉੱਚਾ ਹੋਇਆ ਹੈ।
ਕਿਹੜਾ ਪਿੰਡ ਜੀ?
ਕੁੱਦੇ, ਇੰਦਰਪੁਰ, ਰਾਮਗੜ੍ਹ, ਦਲੇਲੀ ਹੈਗੇ 24-25 ਪਿੰਡ ਇੱਧਰ।
ਅੱਛਾ, ਹਾਂ, ਜਿਹੜੇ ਡੁੱਬੇ ਆ।
ਹਾਂਜੀ, ਅਜੇ ਡੁੱਬ ਜਾਣੇ, ਅਜੇ ਹੋਰ ਡੁੱਬ ਜਾਣੇ ਆ, ਸ਼ਾਮਾਂ ਤੱਕ ਹੋਰ ਡੁੱਬ ਜਾਣੇ।
ਜੇ ਇਹਨੂੰ ਪੂਰੇ ਤਕੜੇ ਹੋ ਕੇ ਜੀ ਇਹਨੂੰ ਨਾ ਸਾਂਭਿਆ ਗਿਆ ਤੇ ਜਿਸ ਤਰ੍ਹਾਂ ਸਾਰੇ ਭੈਣ ਭਰਾਵਾਂ ਨੇ ਦੱਸਿਆ ਵਾ ਕਿ 40 ਤੋਂ 45 ਪਿੰਡ ਜਿਹੜੇ ਆ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਜੀ ਨੁਕਸਾਨ ਹੋਊਗਾ। ਸਾਡੀ ਤਾਂ ਜੀ ਇਹੋ ਹੀ ਮੁੱਖ ਇਹ ਭਰ ਕੇ ਜੀ ਬਸ ਹੁਣ ਬਸ ਤੋਰ ਦੇਣੇ ਜੀ।
ਇਹ ਭਰ ਕੇ ਖੜਾਈ ਖੜੇ ਹੋ, ਇਹਨੂੰ ਤੋਰੋ ਕਾ।
ਉਹ ਪ੍ਰਸ਼ਾਦਾ ਪਾਣੀ ਸਾਰੇ ਛਕ ਰਹੀ ਆ ਜੀ ਸੰਗਤ। ਸਾਰੇ ਘਰੇ ਸੀਗੇ ਜਿੱਥੇ ਜਿੱਥੇ ਅਸੀਂ ਟਰਾਲੀਆਂ ਪਾ ਕੇ ਮਗਰ ਉਹਨਾਂ ਨੂੰ ਕਿਰਾਇਆਂ ਦੇ ਨਾਲ।
ਇੱਕ ਮਿੰਟ ਆ ਲੰਘ ਜਾਂਦੇ
ਹਾਂਜੀ, ਇਹ ਜਾ ਰਹੀਆਂ ਜੀ ਟਰਾਲੀਆਂ, ਅੱਗੇ ਜਾ ਰਹੀਆਂ। ਇਹ ਸਾਰੀਆਂ ਟਰਾਲੀਆਂ ਜਿਹੜੀਆਂ ਜੀ ਇਹ ਉੱਥੇ ਜਾ ਰਹੀਆਂ ਜਿੱਥੇ ਕਿ ਕੰਮ ਚੱਲ ਰਿਹਾ ਵਾ।
ਤੁਸੀਂ ਜੁੜੇ ਹੋ Akhar ਦੇ ਨਾਲ ਤੇ ਮੈਂ ਹਾਂ ਨਵਰੀਤ ਸਿਵੀਆ। ਮੈਂ ਇਸ ਵੇਲੇ Sultanpur Lodhi ਹਾਂ, ਜਿੱਥੇ ਲੋਕ ਲੱਗੇ ਹੋਏ ਆ ਲਗਾਤਾਰ ਆਪਦੇ ਘਰਾਂ ਨੂੰ, ਆਪਦੇ ਪਿੰਡਾਂ ਨੂੰ, ਆਪਦੀਆਂ ਜ਼ਮੀਨਾਂ ਨੂੰ ਬਚਾਉਣ, ਤਾਂ ਕਿ ਪਾਣੀ ਆ ਜਿਹੜਾ ਦਰਿਆ ਚੜ੍ਹ ਕੇ ਆਇਆ ਇਹਨੂੰ ਰੋਕਿਆ ਜਾ ਸਕੇ। ਮੇਰੇ ਨਾਲ ਇਹ ਜਿਹੜੇ ਪਿੱਛੇ ਲੋਕ ਖੜੇ, ਆਪਾਂ ਇਹਨਾਂ ਨਾਲ ਸਾਰਿਆਂ ਨਾਲ ਗੱਲਬਾਤ ਕਰਾਂਗੇ ਤੇ ਇਹ ਵੀ ਤੁਹਾਨੂੰ ਦਿਖਾਊਂਗਾ ਕਿ ਕਿਵੇਂ ਇਹ ਬੰਦੇ ਮਿਹਨਤ ਕਰ ਕਰਕੇ 40 ਪਿੰਡਾਂ ਨੂੰ ਬਚਾਈ ਬੈਠੇ ਆ। 40 ਪਿੰਡਾਂ 'ਚ ਪਾਣੀ ਵੜਨ ਤੋਂ ਇਹ ਬੰਨ ਨੇ ਰੋਕਿਆ ਹੋਇਆ ਤੇ ਇਹ ਬੰਨ ਇਹਨਾਂ ਦੇ ਮੁਤਾਬਕ, ਮੈਂ ਤਾਂ ਪਹਿਲਾਂ ਕਿਤੇ ਆਇਆ ਨਹੀਂ, ਪਰ ਇਹਨਾਂ ਦੇ, ਆਜੋ ਤੁਸੀਂ ਆਜੋ ਬਾਈ, ਥੋੜਾ ਜਿਹਾ ਆਪਾਂ ਗੱਲ ਪਹਿਲਾਂ ਇੱਥੋਂ ਹੀ ਸ਼ੁਰੂ ਕਰ ਲੈਂਦੇ ਹਾਂ। ਇਹ ਧੁੱਸੀ ਬੰਨ ਹੈ ਹਨਾ, ਮੈਂ ਕੁਝ ਗਲਤ ਬੋਲਾਂ ਤਾਂ ਮੈਨੂੰ ਰੋਕ ਦਿਓ, ਤੁਸੀਂ ਲੋਕਲ ਹੋ।
ਹਾਂਜੀ ਹਾਂਜੀ, ਇਹ ਤੁਸੀਂ ਬੰਨ
ਧੁੱਸੀ ਬੰਨ ਜਿਹਨੇ 40 ਪਿੰਡਾਂ 'ਚ ਪਾਣੀ ਵੜਨ ਤੋਂ ਰੋਕਿਆ ਹੋਇਆ ਤੇ ਇਹਦੇ 'ਚ ਪੈ ਗਏ ਸੀ ਵੱਡੇ ਵੱਡੇ ਪਾੜ,
ਰੋਕਿਆ ਜੀ, ਵੱਡੇ ਵੱਡੇ ਪਹਾੜ ਪੈ ਗਏ ਸੀ। ਹਾਂਜੀ, ਇਹਦੇ ਵਿੱਚ ਵੱਡੇ ਵੱਡੇ ਪਹਾੜ ਪੈ ਗਏ ਜੀ।
ਹਨਾ।
ਇਹ ਧੁੱਸੀ ਬੰਨ ਜਿਹੜਾ ਵਾ, ਇਹ Sultanpur Lodhi ਤੋਂ ਜਾ ਕੇ ਦਾਰੇਵਾਲ ਜਿਹੜਾ ਮਖੂ ਰੋਡ ਆ, ਉੱਥੋਂ ਤੱਕ ਇਹ ਪਹੁੰਚਦਾ ਜੀ। ਇੱਥੋਂ ਤਕਰੀਬਨ ਇਹ 22 ਕਿਲੋਮੀਟਰ ਜਿਹੜਾ ਧੁੱਸੀ ਬੰਨ ਆ, ਇਸ ਦੇ ਵਿੱਚ ਜਿਹੜੇ ਵੱਡੇ ਵੱਡੇ ਖਾਲੇ ਪਏ ਸੀਗੇ।
ਹਾਂ, ਆਪਾਂ ਕੋਈ ਨਹੀਂ ਅੱਗੇ ਵੀ ਕਰਦੇ ਹਾਂ ਕਿ ਆਪਾਂ ਪਹਿਲਾਂ ਤਾਂ ਇਹ ਦਿਖਾ ਦਈਏ, ਆਜੋ ਨਾਲ ਹੀ ਆਜੋ ਤੁਸੀਂ, ਕਿ ਪਹਿਲਾਂ ਦਿਖਾ ਦਈਏ ਤੁਹਾਨੂੰ ਪਾਣੀ ਇਧਰਲੇ ਪਾਸੇ, ਤੁਹਾਨੂੰ ਹੋਰ ਕੁਝ ਨਹੀਂ ਦਿਸਣਾ। ਵੀਰੇ, ਇੱਥੋਂ ਦਰਿਆ ਕਿੰਨੀ ਦੂਰ ਹੈ?
ਇੱਥੋਂ 4 ਕਿਲੋਮੀਟਰ ਆ ਜੀ ਦਰਿਆ, ਜਿਹੜਾ ਬਿਆਸ ਦਰਿਆ ਵੀ 4 ਕਿਲੋਮੀਟਰ ਆ ਤੇ 4 ਕਿਲੋਮੀਟਰ ਹੀ ਸਤਲੁਜ ਦਰਿਆ ਵਾ ਜੀ।
ਹਾਂ, ਅੱਛਾ।
ਹਾਂਜੀ,
ਤੇ ਇਹ ਪਾਣੀ ਕਦੋਂ ਤੋਂ ਆਉਣਾ ਤੁਹਾਡੇ ਇੱਥੇ? ਕੋਈ ਖਾਲੀ ਮੈਦਾਨ ਆ ਜਾਂ ਕੋਈ ਖੇਤ ਖੂਤ ਆ ਇਹ?
ਇੱਥੇ ਸਾਰੇ ਟੋਟਲ ਜਿੰਨੀਆਂ ਜੀ, ਇਹ ਕੋਈ ਇੱਥੋਂ ਆਹਲੀ ਕਲਾਂ ਤੋਂ ਲੈ ਕੇ ਇਹ ਕੋਈ 20,000 ਏਕੜ ਜ਼ਮੀਨ ਜਿਹੜੀ ਆ ਜੀ, ਟੋਟਲੀ ਕਿਸਾਨਾਂ ਨੇ ਉਪਜਾਊ ਕਰਕੇ ਤੇ ਇੱਥੇ ਜਿਹੜਾ ਜੀ ਝੋਨਾ ਦੀਆਂ ਫਸਲਾਂ ਜਿਹੜੀਆਂ ਮੁਕੰਮਲ ਜਿਹੜੀਆਂ ਵਾ, ਸਾਰੇ ਖਰਚੇ ਕਰਕੇ ਉਹ ਤਿਆਰ ਸੀਗੀਆਂ ਜੀ, ਜਿਹੜੀਆਂ ਟੋਟਲ ਫਸਲਾਂ ਸੀਗੀਆਂ ਜੀ।
ਹਾਂ ਬਾਈ, ਮੈਂ ਤਾਂ ਆਪ ਖੇਤੀਬਾੜੀ ਕਰਨ ਵਾਲਾ ਬੰਦਾ, ਇਹ ਕਿਵੇਂ ਕਾਮਯਾਬ ਹੋਣਗੇ? ਤਾਂ ਕਾਮਯਾਬ ਹੀ ਨਹੀਂ ਹੋਣਾ ਕੁਛ।
ਕਾਮਯਾਬ ਕੀ ਹੋਣਾ ਜੀ, ਇੱਥੇ ਸਾਰੇ ਖਰਚੇ ਕਰਕੇ ਟੋਟਲ 20 ਤੋਂ 25,000 ਰੁਪਈਆ ਕਿੱਲੇ ਦਾ ਖਰਚਾ ਕਰਕੇ ਜਿੰਨੇ ਵੀ ਜ਼ਿਮੀਂਦਾਰ ਭਰਾ ਵਾ, ਉਹਨਾਂ ਦੇ ਜੋ ਵੀ ਉਹਨਾਂ ਦੇ ਕੋਲ ਤੇਲ ਫੁੱਲ ਸੀਗਾ, ਉਹਨਾਂ ਨੇ ਟੋਟਲ ਇਸ ਜ਼ਮੀਨ ਦੇ ਉੱਪਰ ਫਸਲ ਤੇ ਲਾ ਕੇ ਤਾਂ ਅੱਜ ਉਹ ਆਪਣਾ ਸਾਰਾ ਕੁਝ ਬਰਬਾਦ ਕਰਕੇ ਜੀ ਤਾਂ ਬੰਨਾਂ ਦੇ ਉੱਪਰ ਤਾਂ ਆਪਣੇ ਘਰਾਂ ਦੇ ਵਿੱਚ ਜਿਹੜੇ ਆ ਉਹ ਬੈਠੇ ਆ ਜੀ।
ਤਾਂ ਚਲੋ ਆਪਾਂ ਪਹਿਲਾਂ ਤੋਂ ਬਾਈ ਨਾਲ ਤੁਹਾਨੂੰ ਚੱਲਦੇ ਆਂ। ਵੀਰੇ ਇੱਕ ਮਿੰਟ ਖੜ ਜਾਓ, ਇੱਥੋਂ ਤੱਕ ਆ ਪਾਣੀ, ਠੀਕ ਆ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਫੁੱਟ ਆ ਇਹ ਪਾਣੀ?
ਤੇ ਪਾਣੀ ਹੋਣਾ ਹੀ ਆ ਭਾਜੀ, ਕੋਈ 10 10 12 ਫੁੱਟ ਹੋਣਾ ਹੀ ਆ ਹੁਣ।
10-12 ਫੁੱਟ ਪਾਣੀ ਆ ਇਹ।
ਹਾਂਜੀ ਹਾਂਜੀ ਹਾਂਜੀ।
ਤੇ ਤੁਸੀਂ ਉਹ ਜਿਹੜੀ ਮੈਨੂੰ ਦੱਸਦੇ ਸੀ ਇੱਟ ਵਾਲਾ, ਉਹ ਕੀ ਹਿਸਾਬ ਆ?
ਉਹ ਭਾਜੀ ਦੁਪਹਿਰੇ ਲਾਈ ਸੀ 11 ਕੁ ਵਜੇ ਨਿਸ਼ਾਨੀ, ਉਹ ਜਿਹੜੀ ਇੱਟ ਆ, ਉੱਥੋਂ ਤੱਕਰ ਪਾਣੀ ਸੀਗਾ।
ਹਾਂ,
ਤਾਂ ਹੁਣ ਤੁਸੀਂ ਹਿਸਾਬ ਲਾ ਲਓ, ਮੇਰੇ ਹਿਸਾਬ ਨਾਲ ਘੰਟਾ ਡੇਢ ਘੰਟਾ ਹੋਇਆ ਹੋਣਾ, ਇੰਨਾ ਪਾਣੀ ਵੱਧ ਚੁੱਕਾ।
ਚੱਕ ਕੇ ਲਿਆਈ ਬਾਈ ਯਾਰ, ਆਪਾਂ ਥੋੜਾ ਦੱਸ ਵੀ ਦੇਗੇ ਵੀ ਭਾਈ ਪਾਣੀ ਦਾ ਪੱਧਰ ਆ ਜਿਹੜਾ ਹਜੇ ਵੀ ਚੜ ਰਿਹਾ ਹੈਗਾ। ਤਾਂ ਇਹਨਾਂ ਦੇ ਮੁਤਾਬਕ ਦੇਖੋ, ਮੈਂ ਤਾਂ ਬਾਈ ਹੁਣ ਆਇਆ, ਪਰ ਜਿਹੜੇ ਮੈਂ ਹਾਲਾਤ ਦੇਖਿਆ ਯਾਰ, ਇਹਨਾਂ ਦਾ ਕਹਿਣਾ ਵੀ ਬਾਈ ਇਹ ਤਾਂ ਇਹਦੇ ਨਾਲ ਆ ਕੇ ਲੱਗਦਾ ਗਾ ਇਹ ਜਿਹੜਾ ਬੰਨ ਹੈਗਾ।
ਕਿੰਨੇ ਫੁੱਟ ਇਸ ਹਿਸਾਬ ਨਾਲ ਚੜਿਆ ਬਾਈ ਪਾਣੀ? ਹੋਰ ਕਿੰਨਾ ਚੜ ਗਿਆ? ਫੁੱਟ ਚੜ ਗਿਆ ਹੋਰ?
2-3 ਫੁੱਟ ਚੜ੍ਹ ਹੀ ਗਿਆ ਭਾਜੀ ਪਾਣੀ।
ਓਕੇ, ਹੁਣ ਇੱਥੇ ਲਾਤਾ ਤੁਸੀਂ ਅਗਲੇ ਤੇ, ਐਂ ਪਤਾ ਲੱਗੀ ਜਾਂਦਾ ਵੀ ਘੰਟੇ 'ਚ ਕਿੰਨਾ ਚੜੀ ਜਾਂਦਾ ਪਾਣੀ। ਤਾਂ ਪਾਣੀ ਤਾਂ ਭਰਾਵੋ ਇਹਨਾਂ ਦੇ ਬਹੁਤ ਆ, ਗੰਡੋਏ ਫਿਰਦੇ ਆ। ਹਾਂ ਚਲੋ ਇਹਨਾਂ ਨੇ ਵੀ ਤਾਂ ਆਉਣਾ ਹੁੰਦਾ। ਇਹ ਤਾਂ ਸੱਪ ਸੁੱਪ ਵੀ ਆਉਂਦੇ ਹੋਣੇ ਆ ਜੀ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤਿੰਨ ਚਾਰ ਸੱਪ ਤਾਂ ਹੁਣੇ ਦੇਖਦੇ ਦੇਖਦੇ ਸਾਰੇ ਇੱਧਰੋਂ ਚੜੇ ਆ ਬੰਨ ਦੇ ਨਾਲ, ਕਿਉਂਕਿ ਪਿੱਛੋਂ ਜਿਹੜਾ ਇਹ ਇਲਾਕਾ ਸਾਰਾ ਹੀ ਡੁੱਬਿਆ ਹੋਇਆ ਪਿੱਛੋਂ ਲੈ ਕੇ ਆਲੀ ਪਿੰਡ ਤੋਂ ਜਦੋਂ ਪਿਆ ਇਹ ਭਰੋਆਣਾ ਏਰੀਆ ਵੀ ਪ੍ਰਭਾਵਿਤ ਹੋਏ ਨਾ ਜਦੋਂ ਸਰਕਾਰਾਂ ਨੇ ਕੁਝ ਕੀਤਾ ਹੀ ਨਹੀਂ। ਆ ਬੰਨ ਸਾਰਾ ਹੀ ਧੁੱਸੀ ਬੰਨ ਪੂਰਾ ਦਾ ਪੂਰਾ ਕਰਾਇਆ ਗਾ। ਜਦੋਂ ਮੈਂ Sultanpur Lodhi ਤੋਂ ਚੱਲਿਆ ਨਾ ਤੇ ਦੋ ਟਿੱਪਰ ਰਸਤੇ 'ਚ ਵੀ ਡਿੱਗੇ ਆ, ਜਿਹੜੇ ਵਿਚਾਰੇ ਕੀ ਹੈਲਪ ਵਾਸਤੇ ਆਉਣ ਡੇ ਆ ਤੇ ਉਹਨਾਂ ਦਾ ਖੁਦ ਨੁਕਸਾਨ ਹੋਣ ਡਿਆ, ਕਿਉਂਕਿ ਸਰਕਾਰ ਦਾ ਪਹਿਲਾਂ ਦਾ ਹੀ ਧਿਆਨ ਹੈ ਨਹੀਂ ਆ ਇਸ ਬੰਨ ਨੂੰ।
ਜੀ ਬਾਈ, ਤਾਂ ਆਪਾਂ ਬੰਨ ਦੀ ਵੀ ਗੱਲ ਕਰਦੇ ਆ ਤੇ ਖੇਤਾਂ 'ਚੋਂ ਮੋਟਰਾਂ ਵੀ ਯਾਰ ਜਿਵੇਂ ਇਹਨਾਂ ਦੀਆਂ ਅੱਧ ਅੱਧ ਡੁੱਬੀਆਂ ਪਈਆਂ, ਅੱਧ ਤਾਂ ਤੁਹਾਡੀਆਂ ਇੱਥੇ
ਇਹ ਜੀ ਸ਼ਾਮ ਤੱਕ ਸਾਰੀਆਂ ਜਿਹੜੀਆਂ ਮੋਟਰਾਂ ਵਾ ਜੀ, ਇਹ ਸ਼ਾਮ ਤੱਕ 2 ਤੋਂ 3 ਘੰਟੇ ਤੱਕ ਮੋਟਰਾਂ ਸਾਰੀਆਂ ਜੀ, ਇਹ ਜਿੰਨੇ ਵੀ ਘਰ ਆ ਚਾਹੇ ਮੋਟਰਾਂ ਵਾ, ਇਹ ਸਾਰੀਆਂ ਡੁੱਬ ਜਾਣੀਆਂ ਜੀ। ਇੰਨਾ ਕਿ ਪਾਣੀ ਦਾ ਚੜ੍ਹਾਅ ਜਿਹੜਾ ਉਹ ਵੱਧ ਰਿਹਾ ਜੀ।
ਬਈ ਪਤਾ ਨਹੀਂ ਤਾਂ ਸਾਡੇ ਵਾਲੇ ਪਾਸੇ ਨਾ, ਮੈਂ ਤਾਂ ਪਹਿਲਾਂ ਹੀ ਦੱਸਾਂ ਵੀ ਨਹਿਰਾਂ ਨੂਰਾਂ ਹੀ ਆ ਸਾਡੇ ਵਾਲੇ ਹਨਾ, ਅਸੀਂ ਦਰਿਆਵਾਂ ਦੇ ਪਾਸੇ ਨਹੀਂ ਰਹਿੰਦੇ, ਮੈਂ ਬਠਿੰਡੇ ਤੋਂ ਆ।
ਹਾਂਜੀ ਹਾਂਜੀ ਹਾਂਜੀ।
ਇੰਨਾ ਪਾਣੀ ਐ ਤਾਂ ਆ ਜਾਂਦਾ ਹੁੰਦਾ ਯਾਰ, ਆਪਾਂ ਤਾਂ ਬੜਾ ਤਾਂ ਖੜੇ ਆ ਬਾਈ।
ਬਹੁਤ ਜੀ ਬਹੁਤ। ਇਹ ਸਰਕਾਰਾਂ ਦੀਆਂ ਨਲਾਇਕੀਆਂ ਜੀ, ਜਿਹੜੀਆਂ ਦਰਿਆਵਾਂ ਦੀ ਕੋਈ ਖੁਦਾਈ ਨਹੀਂ ਕਰਦਾ ਜੀ, ਦਰਿਆਵਾਂ ਦੇ ਵਿੱਚੋਂ ਕੋਈ ਮਿੱਟੀ ਨਹੀਂ ਕੱਢਦਾ, ਤਾਂ ਇਹਨਾਂ ਨੂੰ ਡਰੇਨ ਦਾ ਜਿਹੜਾ ਰੂਪ ਦਰਿਆਵਾਂ ਨੂੰ ਦਿੱਤਾ ਹੋਵੇ, ਨਹਿਰੀ ਰੂਪ ਦਿੱਤਾ ਹੋਵੇ ਕਿ ਜਿਹੜੇ ਹਰ ਸਾਲ ਜਿਹੜੇ ਕਿਸਾਨ ਜਿਹੜੇ ਡੁੱਬਦੇ ਆ ਜੀ, ਇਹਨਾਂ ਨੂੰ ਬਚਾਇਆ ਜਾ ਸਕੇ ਜੀ।
ਤਾਂ ਆ ਜਾਓ, ਆਪਾਂ ਸਾਰੇ ਪਿੰਡ ਵਾਲੇ ਖੜੇ ਆ ਇੱਥੇ। ਕੀ ਨਾਂ ਜੀ ਪਿੰਡ ਦਾ, ਕੀ ਨਾਂ?
ਪਿੰਡ ਭਰਵਾਣਾ ਜੀ।
ਭਰਵਾਣਾ।
ਹਾਂਜੀ,
ਬਾਈ ਨੇ ਮੈਨੂੰ ਕਿਹਾ, ਕਹਿੰਦਾ ਵੀ ਪਾਣੀ ਇਹਦੇ ਨਾਲ ਆ ਕੇ ਲੱਗ ਜਾਂਦਾ। ਸੱਚੀ ਲੱਗਦਾ ਇੰਨਾ?
ਸੱਚੀ ਲੱਗਦਾ ਜੀ। ਇਹ ਪਾਣੀ ਅਜੇ ਤਾਂ ਬਹੁਤ ਘੱਟ ਆ ਜੀ। ਇਹ ਜਿਵੇਂ ਜਿਵੇਂ ਉਧਰ ਅੱਗਿਓਂ ਪਾਣੀ ਡਾਫ ਲੱਗਦੀ ਰਹੀ, ਇਹ ਕਮ ਸੇ ਕਮ ਮਤਲਬ 2 ਜਾਂ 3 ਫੁੱਟ ਹੀ ਬੰਨ ਥੱਲੇ ਰਹਿ ਜਾਣਾ ਜੀ, ਇੰਨਾ ਜ਼ਿਆਦਾ ਪਾਣੀ ਲੱਗਣਾ। ਮਤਲਬ ਜਿਹੜੀਆਂ ਮੋਟਰਾਂ ਮਾਟਰਾਂ ਜਿੰਨੀਆਂ ਵੀ ਆ ਬਾਹਰ ਕੋਠੜੀਆਂ, ਇਹਨਾਂ ਦੇ ਉੱਪਰ ਦੀ ਹੋ ਜਾਣਾ ਜੀ।
ਤੇ ਹਜੇ ਜਿਵੇਂ ਪਿੱਛੇ ਹਾਲਾਤ ਦੱਸੀ ਜਾਂਦੇ ਆ,
ਹਾਲਾਤ ਬਹੁਤ ਮਾੜੇ ਆ ਜੀ ਇੱਥੇ। ਉਧਰ ਪਿੱਛੇ ਵੱਲ ਦੇਖ ਕੇ ਇਸ ਧੁੱਸੀ ਬੰਨ੍ਹ ਦੇ ਵੀ ਹਾਲਾਤ ਜਿਹੜੇ ਆ ਬਹੁਤ ਮਾੜੇ ਆ। ਅਸੀਂ ਧੰਨਵਾਦ ਕਰਦੇ ਹਾਂ ਜੀ ਰਾਣਾ ਇੰਦਰ ਪ੍ਰਤਾਪ ਸਿੰਘ MLA ਦਾ ਜੀ, ਜਿਨ੍ਹਾਂ ਨੇ ਮਤਲਬ ਪਰਸੋਂ ਆਣ ਕੇ ਸਾਡੀ ਨਗਰਾਂ ਨਾਲ ਗੱਲਬਾਤ ਕਰਕੇ ਤੇ ਆ ਮਿੱਟੀ ਦੇ ਜਿਹੜੇ ਟਿੱਪਰ ਆ ਜਿਹੜੇ ਚੱਲ ਰਹੇ ਆ ਜੀ, ਟਰਾਲੀਆਂ ਜਿਹੜੀਆਂ ਸਾਡੀਆਂ ਨਗਰ ਵਾਸੀਆਂ ਦੀਆਂ ਜੀ, ਹੁਣ ਤੱਕ ਸਾਨੂੰ ਉਹ ਘੱਟ ਤੋਂ ਘੱਟ 25-26 ਟਿੱਪਰ ਜਿਹੜੇ ਆ ਸਾਡੇ ਆ ਚੁੱਕੇ ਅੱਜ। 7-8 ਟਰਾਲੀਆਂ ਸਾਡੀਆਂ ਜਿਹੜੀਆਂ ਨਗਰ ਦੀਆਂ ਲੱਗੀਆਂ ਹੋਈਆਂ ਜੀ।
ਇੱਕ ਮੈਨੂੰ ਇਹ ਦੱਸੋ, ਜਦੋਂ ਪਾੜ ਪਏ ਆ ਇਹ ਤਾਂ ਹੜ੍ਹਾਂ ਤੋਂ ਪਹਿਲਾਂ ਸਰਕਾਰ ਨੂੰ ਜਾਂ ਪ੍ਰਸ਼ਾਸਨ ਨੂੰ ਦੇਖ ਲੈਣਾ ਚਾਹੀਦਾ ਸੀਗਾ। ਪਾੜ ਤਾਂ ਇੱਥੇ ਸਾਨੂੰ ਦਿਸੀ ਜਾਂਦੇ ਆ ਹਜੇ ਵੀ ਰਾਹ ਚ ਆਉਂਦੇ ਨੂੰ।
ਅਸੀਂ ਦੇਖੋ ਜੀ, ਅਸੀਂ ਪਿਛਲੇ 3-4 ਦਿਨ ਤੋਂ ਇੱਥੇ ਜਿਹੜੀ ਸੇਵਾ ਚੱਲ ਰਹੀ ਨਗਰਾਂ ਦੀ, ਤੇ ਅਸੀਂ ਪ੍ਰਸ਼ਾਸਨ ਨੂੰ ਵਾਰ-ਵਾਰ ਬੇਨਤੀ ਕੀਤੀ ਤੇ ਉਹ ਸਿਰਫ ਲੀਪਾ ਪੋਚੀ ਵਾਲੀ ਗੱਲ ਪ੍ਰਸ਼ਾਸਨ ਜਿਹੜੀ ਕਰ ਰਿਹਾ ਸੀ। ਹੁਣ ਜਿਵੇਂ ਭਾਜੀ ਨੇ ਦੱਸਿਆ ਕਿ 25-26 ਟਿੱਪਰ ਦਾ ਮਤਲਬ ਇਹ ਆ ਵੀ 80-85 ਟਰਾਲੀਆਂ ਜਿਹੜੀਆਂ ਹੁਣ ਤੱਕ, ਔਰ ਇੰਨੀਆਂ ਹੀ ਟਰਾਲੀਆਂ ਤਕਰੀਬਨ ਜਿਹੜੀਆਂ ਸਾਡੀਆਂ ਇਲਾਕੇ ਦੀਆਂ ਜਿਹੜੀਆਂ ਚੱਲਦੀਆਂ ਪਿਛਲੇ 3 ਦਿਨਾਂ ਤੋਂ ਇੰਨੀਆਂ।
ਇਹ ਤੁਹਾਡੇ ਪਿੰਡਾਂ ਦੀਆਂ ਟਰਾਲੀਆਂ?
ਹਾਂਜੀ, ਸਾਡੇ ਪਿੰਡਾਂ ਦੀਆਂ ਟਰਾਲੀਆਂ, ਔਰ ਅਸੀਂ ਇੱਥੋਂ ਪੁਲ ਦੇ ਉੱਤੋਂ ਇਹ ਮਿੱਟੀ ਲਿਆ ਰਹੇ ਹਾਂ ਤੇ ਉੱਥੋਂ ਟਰਾਲੀਆਂ ਸਾਡੀਆਂ 6-7 ਟਰਾਲੀਆਂ ਜਿਹੜੀਆਂ ਲਗਾਤਾਰ ਉੱਥੇ ਜੇਸੀਬੀ ਲਾਈ ਹੋਈ ਆ। ਇੱਥੇ ਵੀ ਜੇਸੀਬੀਆਂ ਤੁਸੀਂ ਦੇਖ ਆਏ ਹੋ ਕਿਸ ਤਰ੍ਹਾਂ ਪੱਧਰ ਕਰ ਰਹੀਆਂ ਸਾਰਾ।
ਜੇਸੀਬੀ ਇੱਧਰ ਵੀ ਚੱਲ ਰਹੀ ਆ ਹਨਾ? ਤਾਂ ਹਾਂ,
ਸਾਰਾ ਮਤਲਬ ਸਾਰਾ ਜਿਹੜਾ ਇਹ ਮਿੱਟੀ ਆ ਉੱਥੇ ਨਹੀਂ ਜਾ ਰਹੀ, ਜਿਹੜੀ ਟਰਾਲੀ ਜਾ ਸਕਦੀ ਆ ਜਾਂ ਟਿੱਪਰ ਉੱਥੇ ਨਹੀਂ ਜਾ ਸਕਦੇ, ਉਹ ਟਿੱਪਰ ਅਸੀਂ ਇੱਥੇ ਲਵਾ ਲੈਂਦੇ ਆ ਤੇ ਉਹ ਮਿੱਟੀ
ਕਮਜ਼ੋਰ ਆ ਇਹ ਕਿਤੇ ਕਿਤੇ ਬੰਨ ਜਿਹੜਾ ਉੱਥੇ ਟਿੱਪਰ ਨਹੀਂ ਜਾ ਰਹੇ।
ਬਹੁਤ ਜੀ, ਮੈਂ ਕਹਿੰਦਾ ਜੀ ਇੰਨਾ ਇੰਨਾ ਕਮਜ਼ੋਰ ਆ ਵੀ ਦੋਨੋਂ ਪਾਸੇ ਘਾਰੇ ਪਏ, ਜਿਹੜੀ ਸੈਂਟਰ ਦੇ ਵਿੱਚ ਸੜਕ ਆ, ਸਿਰਫ ਉਹਨਾਂ 7-8 ਫੁੱਟ ਦਾ ਏਰੀਆ ਬਚਿਆ।
ਯਾਰ ਤੁਹਾਡੇ ਚੋਂ ਵੈਸੇ ਬਾਈ ਮੈਨੂੰ ਸਭ ਤੋਂ ਬਜ਼ੁਰਗ ਕੌਣ ਆ?
ਆਓ ਜੀ ਆਓ।
ਆਓ ਜੀ। ਪਾਣੀ ਆਇਆ ਦੇਖਿਆ ਤੁਸੀਂ ਇੱਧਰੋਂ ਕਦੇ ਜ਼ਿੰਦਗੀ 'ਚ ਇੱਥੇ ਉਰਲੇ ਪਾਸੇ ਨੂੰ?
ਇਹ ਇੱਧਰ ਤਾਂ ਆਉਂਦਾ ਹੀ ਆਉਂਦਾ ਜੀ ਹਰ ਸਾਲ। ਇਹ ਦਰਿਆਈ ਏਰੀਆ ਵਾ।
ਨਹੀਂ, ਇੱਥੇ ਆਏ ਆ, ਇਹਦੇ ਬਰਾਬਰ ਆ ਜਾਂਦਾ ਪੁਲ ਦੇ?
ਪੁਲ ਦੇ ਬਰਾਬਰ
ਆ ਬੰਨ ਸੌਰੀ।
ਆ ਬੰਨ। ਹਾਂ, ਤੇ ਇੱਥੇ ਪਹਿਲੋਂ 19 ਚ ਆਇਆ, ਉਦੋਂ ਵੀ ਬੰਨ ਟੁੱਟ ਗਿਆ ਸੀ, ਫਿਰ 23 ਚ ਆਇਆ, ਹੁਣ ਐਰਕੀ 25 ਚ ਵੀ ਆ ਗਿਆ।
ਹਾਂ ਹਾਂ। ਤੁਹਾਨੂੰ ਤੁਸੀਂ ਤਾਂ ਜਮਾਂ ਹੀ ਖਤਰੇ ਵਾਲੀ ਥਾਂ ਤੇ ਬੈਠੇ ਹੋਏ ਆ।
ਪੂਰੇ ਖਤਰੇ ਵਾਲੀ ਥਾਂ ਤੇ ਬੈਠੇ, ਪਰ ਸਰਕਾਰਾਂ ਨਹੀਂ ਨਾ ਸੁਣ ਰਹੀਆਂ ਸਾਡੀ ਕੋਈ ਗੱਲ। ਇਹ ਬੰਨ ਦੀ ਰਿਪੇਅਰ 5 ਸਾਲ ਹੋ ਗਏ ਤੇ ਇੱਕ ਟਰਾਲੀ ਨਹੀਂ ਪਾਈ ਸਰਕਾਰ ਨੇ, ਇੱਕ ਟਰਾਲੀ ਵੀ। ਜਾ ਕੇ ਦੇਖੋ ਕਿੰਨੇ ਬੰਨ ਤੰਗ ਆ, ਉੱਥੇ ਦੋ ਟਿੱਪਰ ਪਲਟੇ ਪਏ ਆ। ਫਿਰ ਅਸੀਂ ਇੱਥੇ ਟਿੱਪਰ ਲਵਾਉਂਦੇ ਆ, ਟਰਾਲੀਆਂ ਨਾਲ ਲੈ ਕੇ ਜਾਂਦੇ ਆ ਬੰਨਾਂ ਤੇ। ਤੁਹਾਨੂੰ ਹਲੇ
ਇਹ 2000
ਹਾਂਜੀ ਹਾਂਜੀ।
ਸਿੱਧਾ ਨਹੀਂ ਕੀਤਾ, ਟਿੱਪਰ ਪਲਟਿਆ ਪਿਆ ਜੇ 1 ਕਿਲੋਮੀਟਰ ਗਾੜੀ ਹਾਂ ਬੰਨ ਤੇ ਉਹ ਲੱਦਿਆ ਸੀ, ਉਹ ਪਲਟ ਗਿਆ ਉੱਥੇ, ਟੇਢਾ ਹੋ ਗਿਆ।
ਅੱਛਾ, ਰਾਹ 'ਚ ਇੱਕ ਬਾਈ ਕਹਿੰਦੇ 40 ਪਿੰਡ ਆ ਇਹਦੇ ਕਰਕੇ ਜਿਹੜੇ ਬਚੇ ਹੋਏ ਆ।
ਸੁਲਤਾਨਪੁਰ ਤੱਕ 40 45 ਹੋਣਗੇ ਜੀ।
40 45 ਆ।
ਹਾਂ, ਸੁਲਤਾਨਪੁਰ ਤੱਕ ਜਾਣਾ, ਸੁਲਤਾਨਪੁਰ ਲੋਧੀ ਤੱਕ ਪਾਣੀ ਹੈ ਜੇ ਟੁੱਟ ਜਾ ਤੁਸੀਂ ਬੰਦ।
ਇਹੀ ਪੱਕਾ ਬੰਨ ਆ ਪੁਰਾਣੇ ਜਿਹੜੇ ਹਨਾ ਇਦੋਂ।
ਇਹ ਪੱਕਾ ਬੰਨ, ਇਹਨੂੰ ਤੁਸੀਂ ਬੰਨ ਕਹਿੰਦੇ ਪੱਕੇ ਬੰਨ ਨੂੰ।
ਠੀਕ ਆ। ਤੇ ਜਿਹੜੇ ਅਗਲੇ ਆ ਉਹ ਤਾਂ ਨਿੱਕੇ ਸੀ, ਉਹ ਐਡਵਾਂਸ ਸੀ, ਉਹ ਟੁੱਟੇ ਆ।
ਹਾਂ, ਤੁਸੀਂ ਬੰਨ ਉਹ ਐਡਵਾਂਸ ਬੰਨ ਆ ਜੀ। ਹਾਂ, ਉਹ ਜ਼ਿਮੀਂਦਾਰਾਂ ਨੇ ਆਪਣੇ ਲਾਏ ਹੋਏ ਸੀਗੇ ਵੀ ਆਪਦੀ ਆਪਦੀ ਫਸਲ ਨੂੰ ਬਚਾਉਣ ਵਾਸਤੇ। ਅਸਲ ਤੁਸੀਂ ਬੰਨ ਸਰਕਾਰ ਦਾ ਇਹ ਆ, ਪਰ ਇੱਥੇ ਵੀ ਸਰਕਾਰ ਨੇ ਕੋਈ ਇੱਕ ਟਰਾਲੀ ਨਹੀਂ ਮਿੱਟੀ ਦੀ ਸਿੱਟੀ, 5 ਸਾਲ ਹੋ ਗਏ, ਕੋਈ ਦੇਖ ਨਹੀਂ ਕੋਈ
ਇਹ ਤਾਂ ਕਾਮਯਾਬ ਜਿਹੜੇ ਚ ਹੁਣ ਲੰਘ ਗਏ, ਇਹ ਤਾਂ ਕਿੱਥੋਂ ਕਾਮਯਾਬ ਹੋ ਜੂ? ਇਹ ਤਾਂ ਕਣਕ ਬੀਜੀ ਜਾਵੇ ਇੰਨਾ ਬਹੁਤ ਆ।
ਕਣਕ ਵੀ ਨਹੀਂ ਬੀਜ ਹੋਣੀ ਜੀ ਏਦਾਂ, ਕਣਕ ਵੀ ਨਹੀਂ ਬੀਜ ਹੋਣੀ ਇਸ ਹਿਸਾਬ ਦਾ।
ਹੈਂ? ਉਤਰਨਾ ਨਹੀਂਗਾ ਪਾਣੀ।
ਨਾ ਉਤਰਨਾ ਕਿੱਥੋਂ, ਗਾੜੀਆਂ ਦਰਿਆ ਦਾ ਗਾੜੀਆਂ ਉੱਚਾ ਹੋਇਆ ਹੈ।
ਜਦੋਂ ਪਹਿਲਾਂ ਆਉਂਦਾ ਹੁੰਦਾ ਇਹ ਰਹਿੰਦਾ ਇਹ ਤਿੰਨ ਤਿੰਨ ਚਾਰ ਚਾਰ ਮਹੀਨੇ ਇੱਥੇ?
ਨਹੀਂ ਨਹੀਂ, ਪਹਿਲਾਂ ਨਿਵਾਨ ਸੀ, ਹੁਣ ਮਿੱਟੀ ਪੈ ਪੈ ਕੇ ਗਾੜੀਆਂ ਉੱਚਾ ਹੋ ਗਿਆ ਜੀ।
ਦਰਿਆ ਉੱਚਾ ਹੋ ਗਿਆ ਤੇ ਇਹ
ਦਰਿਆ ਉੱਚਾ ਹੋ ਗਿਆ,
ਗਾੜੀਆਂ ਇਸ ਹੋ ਗਿਆ।
ਜਿਹੜਾ ਇਹ ਨੀਵਾਂ,
ਇਹ ਬੰਨ ਵਾਲਾ ਥਾਂ ਨੀਵਾਂ ਜੀ।
ਇਹ ਨੀਵਾਂ, ਇੱਥੋਂ ਪਾਣੀ ਛੇਤੀ ਨਿਕਲਣਾ ਨਹੀਂਗਾ।
ਹਾਂਜੀ,
ਇੱਥੋਂ ਪਾਣੀ ਜਿਹੜਾ ਤੁਸੀਂ ਦੇਖ ਰਹੇ ਆ, ਜਿਹੜਾ ਪੌਂਡ ਆ ਏਰੀਆ ਇਹ, ਕਿਉਂਕਿ ਦਰਿਆ ਉਧਰ ਜਿਹੜਾ ਬਿਆਸ ਦਰਿਆ ਵਾ, ਉਹਨੇ ਮਿੱਟੀ ਸਿੱਟੀ ਆ, ਉਹ ਉੱਚਾ ਹੋ ਗਿਆ, ਇਹ ਪਾਣੀ ਨਿਕਲਣਾ ਨਹੀਂ ਉਧਰ ਨੂੰ ਤੇ ਕਣਕ ਬੀਜਣ ਨੂੰ ਮੁੜ ਕੇ ਬਹੁਤ ਮੁਸ਼ਕਲ ਆਊਗੀ ਇੱਥੇ।
ਤੁਹਾਡੇ ਕਹਿਣ ਦਾ ਮਤਲਬ ਆ ਵੀ ਦਰਿਆ ਆਪਦੇ ਨਾਲ ਜਿਹੜੀ ਮਿੱਟੀ ਲਿਆਉਂਦਾ ਹੁੰਦਾ, ਉਹਦੇ ਕਰਕੇ ਉੱਚਾ ਹੋਈ ਗਿਆ, ਆਹ ਥਾਂ ਤੁਹਾਡੀ ਨੀਵੀਂ ਰਹਿ ਗਈ।
ਕਿਉਂਕਿ ਦਰਿਆਵਾਂ ਦੀ ਕੋਈ ਖਲਾਈ ਨਹੀਂ ਹੋਈ, ਕਦੀ ਕੁਛ ਨਹੀਂ ਹੋਇਆ, ਤੇ ਉਹ ਮਿੱਟੀ ਜਿਹੜੀ ਪਿੱਛੋਂ ਆਉਂਦੀ ਆ, ਜਿਹੜੀ ਤੁਸੀਂ ਸਮਝੋ ਵੀ ਹਿਮਾਚਲ ਤੋਂ ਆਉਂਦੀ ਰੋੜ ਕੇ, ਉਹ ਸਾਰੀ ਦਰਿਆ ਦਾ ਜਿਹੜਾ ਏਰੀਆ ਉੱਚਾ ਹੋ ਰਿਹਾ।
ਕਿੰਨੇ ਵਜੇ ਤੱਕ ਆਹ ਸਿਸਟਮ ਚੱਲੂਗਾ ਬਾਈ ਫਿਰ ਇਹ?
ਇਹ ਰਾਤ ਦੇ 10 ਵਜੇ ਤੱਕ ਨੂੰ।
ਅੱਛਾ ਜੀ।
ਹਾਂਜੀ, ਇਹ ਡੇਲੀ ਆ, 4-5 ਦਿਨ ਹੋ ਗਏ ਆ, 10-11 ਵਜੇ ਰਾਤ ਦੇ। ਸਰਕਾਰ ਦਾ ਕੋਈ ਧਿਆਨ ਨਹੀਂ ਇਹਦੇ ਵੱਲ, ਬੰਨ੍ਹ ਵੱਲ। ਜੋ ਪ੍ਰਤਾਪ ਸਿੰਘ ਕੈਰੋਂ ਨੇ ਬੱਧਾ, ਉਦੋਂ ਬਾਅਦ ਮਿੱਟੀ ਨਹੀਂ ਪਈ ਇੱਥੇ।
ਕਹਿ ਰਿਹਾ ਉਦੋਂ ਬਣਿਆ ਵਾ, ਇੰਨਾ ਪੁਰਾਣਾ ਬੰਨ ਆ ਇਹ?
ਹਾਂਜੀ, ਉਦੋਂ ਬਾਅਦ ਇੱਥੇ ਮਿੱਟੀ ਨਹੀਂ ਪਈ। ਉਸ ਤੋਂ ਬਾਅਦ
ਬਹੁਤ ਪੁਰਾਣਾ, 72 73 ਚ ਤਾਂ।
ਦੂਸਰਾ ਨੰਬਰ, ਦਰਿਆ ਉੱਚੇ ਹੋ ਗਏ, ਜ਼ਮੀਨਾਂ ਨੀਵੀਆਂ ਹੋ ਗਈਆਂ, ਦਰਿਆ ਦੀ ਖਲਾਈ ਨਹੀਂ ਹੋ ਰਹੀ। ਪਾਣੀ ਆਉਣ ਦਾ ਮੁੱਖ ਕਾਰਨ ਇਹ ਆ ਜੀ।
ਇਹ ਦਿੱਕਤ ਆ, ਇਹ ਦਿੱਕਤ ਉਹ ਉੱਚਾ ਹੋਈ ਜਾਂਦਾ।
ਜੀ।
ਮਤਲਬ ਬਾਈ ਵਰਗੇ ਜਿਵੇਂ ਮੈਂ ਪਹਿਲਾਂ ਕਹਿ ਕੇ ਹਟਿਆ, ਜਦੋਂ ਆਪਾਂ ਕੋਈ ਵੀ ਚੀਜ਼ ਵਗੀ ਜਾਂਦੀ ਆ, ਜਿਹਨੇ ਵਗਣਾ ਉਹ ਚੀਜ਼ ਉੱਚੀ ਆ, ਤੇ ਜਦੋਂ ਕਿਤੇ ਐਡਵਾਂਸ ਜਿਹੜੇ ਇਹਨਾਂ ਨੇ ਕਿਸਾਨਾਂ ਨੇ ਆਪਦੇ ਬਚਾਉਣ ਵਾਸਤੇ ਬੰਨ੍ਹ ਜੇ ਲਾਏ ਵੇ ਆ, ਉਹ ਟੁੱਟਦੇ ਆ, ਤਾਂ ਖੇਤਾਂ 'ਚ ਪਾਣੀ ਆ ਜਾਂਦਾ ਗਾ। ਤੇ ਜੇ ਇੱਥੇ ਬਾਈ ਰਹਿੰਦੇ ਵੀ ਆ ਲੋਕ, ਕੋਈ ਪਿੰਡ ਡੁੱਬੇ ਵੀ ਆ ਇੱਧਰ?
ਗੁੱਦੇ, ਇੰਦਰਪੁਰ, ਰਾਮਗੜ੍ਹ, ਦਲੇਲੀ ਹੈਗੇ 24-25 ਪਿੰਡ ਇੱਧਰ ਹਾਂਜੀ, ਅਜੇ ਡੁੱਬ ਜਾਣੇ, ਅਜੇ ਹੋਰ ਡੁੱਬ ਜਾਣੇ ਆ, ਸ਼ਾਮਾਂ ਤੱਕ ਹੋਰ ਡੁੱਬ ਜਾਣੇ।
ਅੱਛਾ, ਹਾਂ, ਜਿਹੜੇ ਡੁੱਬੇ ਆ। ਇੱਕ ਮਿੰਟ ਬਾਈ, ਮੈਨੂੰ ਕਿੱਥੇ ਤੱਕ ਆ ਜਾਣਾ ਬਾਈ?
ਇਹ ਇੱਥੋਂ ਤੱਕ ਆ ਜਾਣਾ, 15-15 ਫੁੱਟ ਪਾਣੀ ਹੋ ਜਾਣਾ ਜੀ ਇੱਥੇ ਬੰਨ੍ਹ ਦੇ ਨਾਲ ਨਾਲ।
ਬੰਨ ਦੇ ਨਾਲ।
ਇਹ ਗਾਂਹ ਉਹ ਰਾਮਗੜ੍ਹ ਤੱਕ ਜਾਣਾ, ਦਰੇਲੀ ਤੱਕ, ਫਾਰਮ ਤੱਕ, ਸਾਰੇ ਇੱਧਰ ਨੂੰ ਇਹ ਸਾਰੇ ਪਿੰਡ ਡੁੱਬ ਜਾਣੇ ਕੱਲ੍ਹ ਤੱਕ।
ਹਾਂ ਹਾਂ,
ਅੱਗੇ ਅਜੇ ਨੰਗੇ ਆ, ਉਹ ਡੁੱਬ ਡੁੱਬ ਜਾਣਗੇ।
ਉਹਨਾਂ ਕੋਲੇ ਤਾਂ ਆਹ ਬਚਾਅ ਵੀ ਹੈ ਨਹੀਂ ਤੁਹਾਡੇ ਵਾਲਾ, ਉਹਨਾਂ ਕੋਲੇ ਤਾਂ ਬੰਨ ਵਾਲਾ ਵੀ ਨਹੀਂ।
ਉਹਨਾਂ ਆਰਜੀ ਬੰਨ ਲਾਇਆ, ਉਹ ਟੁੱਟ ਗਿਆ ਜੀ।
ਅੱਛਾ,
ਹਾਂਜੀ, ਉਹ
ਸਤਲੁਜ ਦੇ ਨਾਲ ਜਾ ਟਕਰਾਉਂਦਾ ਨਾ ਇਹ ਪਾਣੀ ਜਿਹੜਾ, ਉਧਰੋਂ ਸਤਲੁਜ ਨੇ ਡਾਫ ਲਾ ਦੇਣੀ ਆ, ਉਧਰੋਂ ਇਹ ਬਿਆਸ ਦੀ ਡਾਫ ਲੱਗ ਜਾਣੀ ਆ।
ਠੀਕ ਹੈ ਜੀ।
ਇਹ ਸੰਗਮ ਆ ਇੱਥੋਂ ਅੱਗੇ ਜਾ ਕੇ।
ਇਹ ਮਤਲਬ ਪਾਣੀ
ਤੁਸੀਂ ਵਿਚਾਲੇ ਆ ਗਿਆ ਇਹ ਏਰੀਆ।
ਹਾਂਜੀ, ਹਾਂ ਹਾਂ, ਬਿਲਕੁਲ ਹੀ
ਵਿਚਾਲੇ ਆ ਗਿਆ ਜੀ।
ਹਾਂ
ਇਹ ਦੋਨਾਂ ਦਰਿਆਵਾਂ ਦਾ ਮਤਲਬ ਜਦੋਂ ਇੱਕ ਦੂਜੇ ਨਾਲ ਮੇਲ ਹੋ ਜਾਂਦਾ ਜੀ, ਉਹ ਪ੍ਰੈਸ਼ਰ ਪੈ ਕੇ ਫਿਰ ਵੱਧ ਤੋਂ ਵੱਧ ਪਾਣੀ ਜਿਹੜਾ ਉੱਪਰ ਨੂੰ ਆ ਰਿਹਾ ਜੀ।
ਸੰਗਮ ਹੈ ਇੱਥੇ, ਸਤਲੁਜ ਤੇ ਬਿਆਸ ਇਕੱਠੇ ਹੋ ਜਾਂਦੇ ਆ।
ਜਿੰਨਾ ਚਿਰ ਦੇਖੋ ਜੀ ਦਰਿਆਵਾਂ ਦੀ ਮਤਲਬ ਖਲਾਈ ਨਹੀਂ ਹੁੰਦੀ, ਓਨਾ ਚਿਰ ਸਾਡਾ ਔਰ ਜਿੰਨਾ ਵੀ ਪਿੱਛੇ ਤੱਕ ਜੋ ਢਿਲਵਾਂ ਤੱਕ ਆ, ਜਿੰਨੇ ਵੀ ਦਰਿਆ ਵਾ, ਜਿੰਨਾ ਚਿਰ ਗੌਰਮੈਂਟ ਮਤਲਬ ਉਹਦਾ ਕੋਈ ਹੱਲ ਨਹੀਂ ਕਰਦੀ, ਨੀਵੇਂ ਨਹੀਂ ਕਰਦੀ ਵਿੱਚੋਂ, ਓਨਾ ਚਿਰ ਅਸੀਂ ਹੜ੍ਹਾਂ ਨਾਲ ਮਰਦੇ ਰਹਾਂਗੇ, ਓਨਾ ਚਿਰ ਕੋਈ ਹੱਲ ਨਹੀਂ।
ਹਾਂ,
ਔਰ ਦੂਸਰਾ ਜਿਹੜਾ ਇਹ ਧੁੱਸੀ ਬੰਨ ਜਿਹੜੇ ਹੈਗੇ, ਇਹਨਾਂ ਦੀ ਪ੍ਰੋਪਰ ਰਿਪੇਅਰ ਜਿਹੜੀ ਆ ਉਹ ਟਾਈਮ ਟੂ ਟਾਈਮ ਹੋਣੀ ਚਾਹੀਦੀ ਆ। ਉਹ ਤੁਸੀਂ ਦੇਖੋ ਵੀ ਇਹ 2019 ਦੇ ਵਿੱਚ ਸੰਤ ਬਾਬਾ ਸੀਚੇਵਾਲ ਜੀ ਨੇ ਉੱਥੋਂ ਆਪਣੇ ਦਰਿਆ ਚੋਂ ਜਿੱਥੇ ਆਪਣਾ ਸਤਲੁਜ ਪੁਲ ਹੈਗਾ ਰੇਲਵੇ ਵਾਲਾ, ਉੱਥੋਂ ਮਿੱਟੀ ਚੱਕੀ ਸੀ। ਉਹੋ ਹੀ ਇੱਕ ਮਿੱਟੀ ਜਿਹੜੀ ਆ ਇੱਥੇ, ਉਹ ਵੀ ਸੰਗਤਾਂ ਦੇ ਸਹਿਯੋਗ ਨਾਲ ਉਹਨਾਂ ਨੇ ਇੱਥੇ ਪਾਤੀ ਆ। ਸਰਕਾਰ ਵੱਲੋਂ ਕਦੀ ਇਹਦੀ ਰਿਪੇਅਰ ਨਹੀਂ ਕੀਤੀ ਗਈ। ਅਸੀਂ ਮਤਲਬ ਕੋਈ ਇਹ ਬਾਇਸਡ ਹੋ ਕੇ ਕੋਈ ਗੱਲ ਨਹੀਂ ਕਰ ਰਿਹਾ। ਹੁਣ ਵੀ ਤੁਸੀਂ ਦੇਖੋ ਵੀ ਪ੍ਰਸ਼ਾਸਨ ਵੱਲੋਂ 20 ਤੋਂ 25 ਟਰਾਲੀਆਂ ਜਿਹੜੀਆਂ ਹੁਣ ਪਿਛਲੇ 5-4 ਦਿਨਾਂ ਵਿੱਚ ਜਿਹੜੀਆਂ ਸਿੱਟੀਆਂ ਗਈਆਂ। ਵੈਸੇ ਇਹਨਾਂ ਹਾਂ,
20-25 ਟਰਾਲੀਆਂ ਦਾ ਇੱਥੇ ਕੀ ਬਣਨਾ? ਜਿੰਨੀ ਵਾਟ ਸਰਪੰਚ ਸਾਹਿਬ ਤੁਸੀਂ ਮੈਨੂੰ ਤੋਰ ਕੇ ਲਿਆਏ ਹੋ, 20-25 ਟਰਾਲੀਆਂ ਤੋਂ ਹੀ ਖਪ ਜਾਣੀਆਂ ਇੱਥੇ।
ਹਾਂਜੀ ਹਾਂਜੀ ਹਾਂਜੀ, ਤੁਸੀਂ ਜੀ ਦੇਖ ਲਓ ਵੀ ਜਿੰਨਾ ਰਕਬਾ ਤੁਸੀਂ ਏਰੀਆ ਆਪਾਂ ਤੁਰ ਕੇ ਆਏ ਆ, ਉੱਥੇ ਘੱਟ ਤੋਂ ਘੱਟ ਵੀ ਅਸੀਂ 100 ਤੋਂ 150 ਟਰਾਲੀ ਜਿਹੜੀ ਉਹਨਾਂ ਘਾਰਿਆਂ ਦੇ ਵਿੱਚ ਪਾ ਕੇ ਤੇ ਉਹਦੀ ਜਿਹੜੀ ਆ
ਆਪਾਂ ਮਾੜਾ ਚੱਲ ਗਏ ਦਿਖਾ ਕੇ। ਕੋਈ ਨਹੀਂ ਬਾਈ, ਤੁਹਾਡੇ ਸਾਰਿਆਂ ਨਾਲ ਗੱਲ ਹੋ ਗਈ, ਹੁਣ ਮੈਂ ਬਾਈ ਨੂੰ ਥੋੜਾ ਤੋਰ ਲਾਂ। ਹੁਣ
ਉਹਦੀ ਆ ਜੀ, ਉਹਦੀ ਜਿਹੜੀ ਆ ਉਹਦੀ ਮੁਰੰਮਤ ਜਿਹੜੀ ਉਹਦੀ ਰਿਪੇਅਰ ਕਰ ਰਹੇ ਆ ਜੀ, ਕਿਉਂਕਿ ਇਹ ਜਿਹੜਾ ਵਾ ਜੀ ਜਿੰਨਾ ਇਹ ਏਰੀਆ ਜਿਹੜਾ ਪਾਣੀ ਦਾ ਵਾ ਜੀ, ਇਹਨੂੰ ਇੰਨੇ ਤਕੜੇ ਹੋ ਕੇ ਜੇ ਇਹਨੂੰ ਪੂਰੇ ਤਕੜੇ ਹੋ ਕੇ ਜੀ ਇਹਨੂੰ ਨਾ ਸਾਂਭਿਆ ਗਿਆ ਤੇ ਜਿਸ ਤਰ੍ਹਾਂ ਸਾਰੇ ਭੈਣ ਭਰਾਵਾਂ ਨੇ ਦੱਸਿਆ ਵਾ ਕਿ 40 ਤੋਂ 45 ਪਿੰਡ ਜਿਹੜੇ ਆ, ਇਹਨਾਂ ਦਾ ਬਹੁਤ ਜ਼ਿਆਦਾ ਜਿਹੜਾ ਜੀ ਨੁਕਸਾਨ ਹੋਊਗਾ।
ਬਚਾ ਕੇ ਬਰਾੜ,
ਸਾਡੀ ਤਾਂ ਜੀ ਇਹੋ ਹੀ ਮੁੱਖ ਇਹ ਭਰ ਕੇ ਜੀ ਬਸ ਹੁਣ ਬਸ ਤੋਰ ਦੇਣੇ ਜੀ, ਉਹ ਪ੍ਰਸ਼ਾਦਾ ਪਾਣੀ ਸਾਰੇ ਛਕ ਰਹੀ ਆ ਜੀ ਸੰਗਤ, ਤੇ ਇਹਨਾਂ ਨੂੰ ਇਦਾਂ
ਇਹ ਭਰ ਕੇ ਖੜਾਈ ਖੜੇ ਆ, ਇਹਨੂੰ ਤੋਰੋ ਕਾ। ਅੱਛਾ, ਜੇ ਹਿਸਾਬ ਨਾਲ ਤੁਹਾਡੇ ਹਾਲਾਤ ਆ, ਸੌਰੀ ਮੈਂ ਵਿੱਚ ਹੀ ਰੋਕਦਾ, ਤੁਹਾਡੀ ਗੱਲ ਨਹੀਂ ਪੂਰੀ ਹੋਈ। ਮੈਂ ਤਾਂ ਊਂ ਮੈਂ ਡਰੀ ਜਾਂਦਾ, ਤੁਸੀਂ ਤਾਂ ਡਰਨਾ ਹੀ ਡਰਨਾ ਵੀ ਯਾਰ ਜਿੰਨਾ ਪਾਣੀ ਚੜਿਆ ਆਉਂਦਾ ਤੇ ਇੱਥੇ ਤਾਂ ਜੇ ਨਹੀਂ ਤੇਜ਼ੀ ਨਾਲ ਪ੍ਰਬੰਧ ਹੁੰਦੇ ਬਾਈ ਔਖਾ ਤੁਹਾਡੇ ਲਈ ਬਹੁਤ ਹੀ ਆ।
ਇਹ ਤਾਂ ਜੀ ਅਸੀਂ ਪ੍ਰਸ਼ਾਸਨ ਨੂੰ ਪੁਰਜੋਰ ਬੇਨਤੀ ਕਰਦੇ ਹਾਂ ਜੀ, ਡੀਸੀ ਸਾਹਿਬ ਨੂੰ, ਪ੍ਰਸ਼ਾਸਨ ਨੂੰ ਵੀ ਇਹਦੇ ਵੱਲ ਜਿਹੜਾ ਯੋਗ ਧਿਆਨ ਦੇ ਕੇ ਜੀ ਇੰਨੇ ਪਿੰਡਾਂ ਨੂੰ ਜਿਹੜਾ ਬਚਾਇਆ ਜਾਵੇ। ਅਸੀਂ
ਤੁਸੀਂ ਮੈਨੂੰ ਇਹ ਦੱਸੋ, ਆਹ ਘਰ ਲਸੀ ਆ ਜਿਵੇਂ ਇੱਥੇ ਆ ਨੀਵੀਂ,
ਇੱਥੇ ਜੀ ਇੱਥੇ ਸਾਰੇ ਘਾਰੇ ਸੀਗੇ ਜਿੱਥੇ ਜਿੱਥੇ ਅਸੀਂ ਟਰਾਲੀਆਂ ਪਾ ਕੇ ਮਗਰ ਉਹਨਾਂ ਨੂੰ ਕਿਰਾਇਆਂ ਦੇ ਨਾਲ।
ਇੱਕ ਮਿੰਟ ਆ ਲੰਘ ਜਾਂਦੇ
ਹਾਂਜੀ, ਇਹ ਜਾ ਰਹੀਆਂ ਜੀ ਟਰਾਲੀਆਂ, ਅੱਗੇ ਜਾ ਰਹੀਆਂ, ਇਹ ਸਾਰੀਆਂ ਟਰਾਲੀਆਂ ਜਿਹੜੀਆਂ ਜੀ ਇਹ ਉੱਥੇ ਜਾ ਰਹੀਆਂ ਜਿੱਥੇ ਕਿ ਕੰਮ ਚੱਲ ਰਿਹਾ ਵਾ। ਸਾਡੀ ਤਾਂ ਜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹੋ ਹੀ ਬੇਨਤੀ ਆ ਜੀ ਵੀ ਇਹ ਜਿੰਨਾ ਵੀ ਏਰੀਆ ਜਿਹੜਾ ਹੜ੍ਹ ਦੇ ਨਾਲ ਪ੍ਰਭਾਵਿਤ ਆ, ਇਹਨਾਂ ਨੂੰ ਘੱਟੋ ਘੱਟ ਜਿਹੜਾ 20 ਤੋਂ 25 ਹਜ਼ਾਰ ਰੁਪਈਆ ਵਿਸ਼ੇਸ਼ ਗਿਰਦਾਵਰੀ ਕਰਵਾ ਕੇ ਇਹਨਾਂ ਨੂੰ ਯੋਗ ਮੁਆਵਜ਼ਾ ਦਿੱਤਾ ਜਾਵੇ, ਜਿਹੜੇ ਕਿ ਇਹ ਜ਼ਿਮੀਂਦਾਰ ਭਰਾ ਵਾ ਇਹ ਆਪਣੀ ਆਉਣ ਵਾਲੀ ਫਸਲ ਬੀਜ ਸਕਣ, ਚਾਹੇ ਆਪਣੇ ਬੱਚਿਆਂ ਦੀ ਕੋਈ ਪੜ੍ਹਾਈ ਦਾ ਖਰਚਾ ਵਾ, ਚਾਹੇ ਕੋਈ ਰੋਟੀ ਪਾਣੀ ਦਾ ਖਰਚਾ ਵਾ। ਅੱਗੇ ਤਾਂ ਪਹਿਲੋਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀਗੇ ਵੀ ਅਸੀਂ ਮੁਰਗੀ ਦੇ ਆਂਡੇ ਦਾ ਮੁਆਵਜ਼ਾ ਵੀ ਦੇਵਾਂਗੇ। ਅਸੀਂ ਉਹ ਆਂਡੇ ਵਾਲਾ ਮੁਆਵਜ਼ਾ ਨਹੀਂ ਜੀ ਲੈਣਾ, ਸਾਨੂੰ ਤਾਂ ਸਾਡੀ ਫਸਲ ਮਰੀ ਆ, ਜਿਹੜਾ ਕਿ 20 ਤੋਂ 25 ਹਜ਼ਾਰ ਰੁਪਈਆ ਖਰਚਾ ਆਇਆ। ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਜੀ, ਇਹਨਾਂ ਕਿਸਾਨਾਂ ਨੂੰ ਯੋਗ ਮੁਆਵਜ਼ਾ ਜਿਹੜਾ ਜੀ ਦਿੱਤਾ ਜਾਵੇ, ਕਿਉਂਕਿ ਉਹ ਜਿਹੜੇ ਆਪਣੇ ਪੈਰਾਂ ਤੇ ਖੜੇ ਹੋ ਸਕਣ, ਜਿਹੜੇ ਉਹ ਆਪਣੇ ਬੱਚਿਆਂ ਦਾ ਕੋਈ ਪੜ੍ਹਾਈ ਦਾ ਖਰਚਾ ਵਾ, ਕੋਈ ਉਹਨਾਂ ਨੂੰ ਲੀੜਾ ਕੱਪੜਾ ਵਾ, ਕੋਈ ਕਿਸੇ ਦੀ ਵਿਆਹ ਸ਼ਾਦੀ ਆ, ਜਿਹੜਾ ਉਹਨਾਂ ਨੂੰ ਜੀ ਉਹ ਪੂਰਾ ਕਰ ਸਕਣ।
ਤਾਂ ਮਿਹਰਬਾਨੀ ਤੁਹਾਡੀ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਵੀਡੀਓ ਦਾ ਹਿੱਸਾ ਬਣੇ।
ਧੰਨਵਾਦ ਜੀ ਬਹੁਤ ਬਹੁਤ ਜੀ ਜਿਹੜਾ ਤੁਸੀਂ।